ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ dainiksavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਗੁਰੂ ਨਾਨਕਪੁਰਾ ਫਾਟਕ ਦੇ ਵਿੱਚ, ਜਿੱਥੇ ਦੱਸ ਦਈਏ ਕਿ ਫਾਟਕ ਨੂੰ ਦੱਸ ਦਈਏ ਕਿ ਇੱਕ ਛੋਟੇ ਹਾਥੀ ਦੇ ਵੱਲੋਂ ਟੱਕਰ ਮਾਰ ਕੇ ਜੋ ਕੀ ਹੈ ਫਾਟਕ ਨੂੰ ਤੋੜ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਗੁਰੂ ਨਾਨਕਪੁਰਾ ਫਾਟਕ ਦੀ। ਸਭ ਤੋਂ ਵਿਅਸਤ ਰਹਿਣ ਵਾਲਾ ਫਾਟਕ ਗੁਰੂ ਨਾਨਕਪੁਰਾ ਫਾਟਕ ਜੋ ਕੀ ਹੈ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੈ ਕਿ ਜਦ ਫਾਟਕ ਨੂੰ ਜੋ ਕੀ ਹੈ ਫਾਟਕ ਤੋੜਿਆ ਗਿਆ ਕਿਸੇ ਦੇ ਵੱਲੋਂ। ਅਕਸਰ ਹੀ ਜੋ ਕੀ ਹੈ ਅਜਿਹੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤੇ ਅੱਜ ਫੇਰ ਇੱਕ ਵਾਰ ਦੱਸ ਦਈਏ ਕਿ ਜਦ ਫਾਟਕ ਬੰਦ ਹੋਣ ਵਾਲਾ ਹੁੰਦਾ ਹੈ ਤੇ ਅਚਾਨਕ ਇੱਕ ਛੋਟਾ ਹਾਥੀ ਲੰਘਦਾ ਹੈ ਤੇ ਉਸ ਤੋਂ ਬਾਅਦ ਜੋ ਕੀ ਹੈ ਉਸ ਦੇ ਵੱਲੋਂ ਫਾਟਕ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਦੱਸ ਦਈਏ ਕਿ ਜੋ ਕੀ ਹੈ ਫਾਟਕ ਤੋੜ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਜਲੰਧਰ ਸਿਟੀ ਰੇਲਵੇ ਸਟੇਸ਼ਨ ਤੇ ਜਲੰਧਰ ਕੈਂਟ ਰੇਲਵੇ ਸਟੇਸ਼ਨ ਦੇ ਵਿਚਕਾਰ ਪੈਂਦਾ ਇਹ ਫਾਟਕ, ਕਾਫੀ ਵਿਅਸਤ ਫਾਟਕ ਹੈ ਤੇ ਅੱਜ ਦੱਸ ਦਈਏ ਕਿ ਇਸ ਫਾਟਕ ਨੂੰ ਜੋ ਕਿ ਇੱਕ ਛੋਟੇ ਹਾਥੀ ਦੇ ਵੱਲੋਂ ਤੋੜ ਦਿੱਤਾ ਜਾਂਦਾ ਹੈ ਤੇ ਦੱਸ ਦਈਏ ਕਿ ਜਿਸ ਵਿਅਕਤੀ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਉਸ ਨੂੰ ਵੀ ਜੋ ਕੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਫੜ ਲਿਆ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਫਾਟਕ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਕਿਉਂਕਿ ਇਸ ਫਾਟਕ ਦੇ ਵਿੱਚ ਪਹਿਲਾਂ ਵੀ ਕਈ ਅਜਿਹੀ ਘਟਨਾਵਾਂ ਨਿਕਲੀਆਂ ਨੇ ਤੇ ਅੱਜ ਵੀ ਦੱਸ ਦਈਏ ਕਿ ਫਾਟਕ ਜਦ ਬੰਦ ਹੋਣ ਵਾਲਾ ਹੁੰਦਾ ਹੈ ਤੇ ਜੋ ਕੀ ਹੈ ਛੋਟਾ ਹਾਥੀ ਜੋ ਕਿ ਇੱਕਦਮ ਸਪੀਡ ਤੇ ਆਉਂਦਾ ਤੇ ਇੱਕ ਤਰਫ ਫਾਟਕ ਬੰਦ ਹੋ ਜਾਂਦਾ ਤੇ ਦੂਜੀ ਤਰਫ ਜਦ ਫਾਟਕ ਬੰਦ ਹੋਣ ਵਾਲਾ ਹੁੰਦਾ ਤੇ ਦੂਜੇ ਗੇਟ ਨੂੰ ਛੋਟੇ ਹਾਥੀ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾ ਦੇਣ, ਜਿਸ ਦੇ ਕਰਕੇ ਅੱਜ ਦੱਸ ਦਈਏ ਕਿ ਕਾਫੀ ਜੋ ਕੀ ਹੈ ਰਸ਼ ਲੋਕਾਂ ਦਾ ਜਮ੍ਹਾਂ ਹੋ ਗਿਆ ਹੈ। ਲੋਕਾਂ ਨੇ ਆਪਣੇ ਘਰਾਂ ਨੂੰ ਜਾਣਾ ਸੀ ਕੰਮ ਤੋਂ ਪਰਤ ਕੇ, ਪਰ ਦੱਸ ਦਈਏ ਕਿ ਜੋ ਲੋਕ ਨੇ ਉਹ ਦੂਜੀ ਤਰਫ ਜੋ ਕੀ ਹੈ ਟ੍ਰੈਫਿਕ ਡਾਇਵਰਟ ਕਰ ਦਿੱਤਾ ਗਿਆ, ਲੋਕ ਦੂਜੇ ਪਾਸੇ ਤੋਂ ਆਪਣੇ ਘਰਾਂ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ RPF ਮੁਲਾਜ਼ਮ ਵੀ ਇੱਥੇ ਪਹੁੰਚ ਚੁੱਕੇ ਨੇ, ਜੋ ਕੀ ਹੈ ਰਿਪੇਅਰਿੰਗ ਦਾ ਕੰਮ ਸਮੇਂ ਸਿਰ ਸ਼ੁਰੂ ਕਰ ਦਿੱਤਾ ਗਿਆ ਹੈ ਤਾਂ ਜੋ ਕੱਲ ਸਵੇਰੇ ਲੋਕਾਂ ਨੂੰ ਕੋਈ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। ਦੱਸ ਦਈਏ ਕਿ RPF ਦੇ ਜੋ ਬੰਦੇ ਨੇ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਲਗਾਤਾਰ ਜੋ ਕੀ ਹੈ ਲੋਕਾਂ ਨੂੰ ਇੱਥੇ ਰੋਕ ਕੇ ਲੋਕਾਂ ਨੂੰ ਦੂਜੀ ਤਰਫ ਟ੍ਰੈਫਿਕ ਜੋ ਹੈ ਉਸ ਨੂੰ ਡਾਇਵਰਟ ਕਰਕੇ ਇੱਥੇ ਜੋ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਮੌਕੇ ਜਦ ਦੱਸ ਦਈਏ ਕਿ ਗੇਟਮੈਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਗੇਟਮੈਨ ਨੇ ਇਹ ਵੀ ਦੱਸਿਆ ਕਿ ਜਦ ਉਹ ਫਾਟਕ ਬੰਦ ਕਰਨ ਲੱਗਾ ਹੁੰਦਾ ਹੈ ਤੇ ਦੂਜੀ ਤਰਫ ਦਾ ਜੋ ਫਾਟਕ ਹੈ ਉਹ ਬੰਦ ਹੋ ਜਾਂਦਾ ਹੈ ਤੇ ਜਿਹੜਾ ਇਹ ਫਾਟਕ ਦੂਜੀ ਤਰਫ ਦਾ ਫਾਟਕ ਹੁੰਦਾ ਹੈ, ਛੋਟਾ ਹਾਥੀ ਇੱਕਦਮ ਸਪੀਡ ਤੇ ਆਉਂਦਾ ਤੇ ਉਸ ਤੋਂ ਬਾਅਦ ਜੋ ਕੀ ਹੈ ਉਸਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਜੋ ਫਾਟਕ ਦਾ ਦੂਸਰਾ ਗੇਟ ਹੈ ਉਹ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਵਾਪਰਦੀ ਹੈ। ਤੇ ਦੱਸ ਦਈਏ ਕਿ ਹੁਣ ਜਲੰਧਰ ਰੇਲਵੇ ਸਟੇਸ਼ਨ ਤੇ ਜਲੰਧਰ ਕੈਂਟ ਰੇਲਵੇ ਸਟੇਸ਼ਨ ਦੇ ਵਿਚਕਾਰ ਪੈਂਦਾ ਇਹ ਫਾਟਕ ਜੋ ਕਿ ਇਹ ਖਰਾਬ ਹੈ। ਹਾਲਾਂਕਿ ਹੁਣ ਸਮੇਂ ਸਿਰ ਪਹੁੰਚ ਕੇ RPF ਦੇ ਜੋ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਇੱਥੇ ਪਹੁੰਚ ਕੇ ਜੋ ਕੀ ਹੈ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਟ੍ਰੈਫਿਕ ਜੋ ਕਿ ਉਸ ਨੂੰ ਵੀ ਡਾਇਵਰਟ ਕਰ ਦਿੱਤਾ ਗਿਆ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। DainikSavera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਗੁਰੂ ਨਾਨਕਪੁਰਾ ਫਾਟਕ ਦੇ ਵਿੱਚ, ਜਿੱਥੇ ਦੱਸ ਦਈਏ ਕਿ ਫਾਟਕ ਨੂੰ ਦੱਸ ਦਈਏ ਕਿ ਇੱਕ ਛੋਟੇ ਹਾਥੀ ਦੇ ਵੱਲੋਂ ਟੱਕਰ ਮਾਰ ਕੇ ਜੋ ਕੀ ਹੈ ਫਾਟਕ ਨੂੰ ਤੋੜ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਗੁਰੂ ਨਾਨਕਪੁਰਾ ਫਾਟਕ ਦੀ। ਸਭ ਤੋਂ ਵਿਅਸਤ ਰਹਿਣ ਵਾਲਾ ਫਾਟਕ ਗੁਰੂ ਨਾਨਕਪੁਰਾ ਫਾਟਕ ਜੋ ਕੀ ਹੈ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੈ ਕਿ ਜਦ ਫਾਟਕ ਨੂੰ ਜੋ ਕੀ ਹੈ ਫਾਟਕ ਤੋੜਿਆ ਗਿਆ ਕਿਸੇ ਦੇ ਵੱਲੋਂ। ਅਕਸਰ ਹੀ ਜੋ ਕੀ ਹੈ ਅਜਿਹੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤੇ ਅੱਜ ਫੇਰ ਇੱਕ ਵਾਰ ਦੱਸ ਦਈਏ ਕਿ ਜਦ ਫਾਟਕ ਬੰਦ ਹੋਣ ਵਾਲਾ ਹੁੰਦਾ ਹੈ ਤੇ ਅਚਾਨਕ ਇੱਕ ਛੋਟਾ ਹਾਥੀ ਲੰਘਦਾ ਹੈ ਤੇ ਉਸ ਤੋਂ ਬਾਅਦ ਜੋ ਕੀ ਹੈ ਉਸ ਦੇ ਵੱਲੋਂ ਫਾਟਕ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਦੱਸ ਦਈਏ ਕਿ ਜੋ ਕੀ ਹੈ ਫਾਟਕ ਤੋੜ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਜਲੰਧਰ ਸਿਟੀ ਰੇਲਵੇ ਸਟੇਸ਼ਨ ਤੇ ਜਲੰਧਰ ਕੈਂਟ ਰੇਲਵੇ ਸਟੇਸ਼ਨ ਦੇ ਵਿਚਕਾਰ ਪੈਂਦਾ ਇਹ ਫਾਟਕ, ਕਾਫੀ ਵਿਅਸਤ ਫਾਟਕ ਹੈ ਤੇ ਅੱਜ ਦੱਸ ਦਈਏ ਕਿ ਇਸ ਫਾਟਕ ਨੂੰ ਜੋ ਕਿ ਇੱਕ ਛੋਟੇ ਹਾਥੀ ਦੇ ਵੱਲੋਂ ਤੋੜ ਦਿੱਤਾ ਜਾਂਦਾ ਹੈ ਤੇ ਦੱਸ ਦਈਏ ਕਿ ਜਿਸ ਵਿਅਕਤੀ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਉਸ ਨੂੰ ਵੀ ਜੋ ਕੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਫੜ ਲਿਆ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਫਾਟਕ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਕਿਉਂਕਿ ਇਸ ਫਾਟਕ ਦੇ ਵਿੱਚ ਪਹਿਲਾਂ ਵੀ ਕਈ ਅਜਿਹੀ ਘਟਨਾਵਾਂ ਨਿਕਲੀਆਂ ਨੇ ਤੇ ਅੱਜ ਵੀ ਦੱਸ ਦਈਏ ਕਿ ਫਾਟਕ ਜਦ ਬੰਦ ਹੋਣ ਵਾਲਾ ਹੁੰਦਾ ਹੈ ਤੇ ਜੋ ਕੀ ਹੈ ਛੋਟਾ ਹਾਥੀ ਜੋ ਕਿ ਇੱਕਦਮ ਸਪੀਡ ਤੇ ਆਉਂਦਾ ਤੇ ਇੱਕ ਤਰਫ ਫਾਟਕ ਬੰਦ ਹੋ ਜਾਂਦਾ ਤੇ ਦੂਜੀ ਤਰਫ ਜਦ ਫਾਟਕ ਬੰਦ ਹੋਣ ਵਾਲਾ ਹੁੰਦਾ ਹੈ ਤੇ ਦੂਜੇ ਗੇਟ ਨੂੰ ਛੋਟੇ ਹਾਥੀ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾ ਦੇਣ, ਜਿਸ ਦੇ ਕਰਕੇ ਅੱਜ ਦੱਸ ਦਈਏ ਕਿ ਕਾਫੀ ਜੋ ਕੀ ਹੈ ਰਸ਼ ਲੋਕਾਂ ਦਾ ਜਮ੍ਹਾਂ ਹੋ ਗਿਆ ਹੈ। ਲੋਕਾਂ ਨੇ ਆਪਣੇ ਘਰਾਂ ਨੂੰ ਜਾਣਾ ਸੀ ਕੰਮ ਤੋਂ ਪਰਤ ਕੇ, ਪਰ ਦੱਸ ਦਈਏ ਕਿ ਜੋ ਲੋਕ ਨੇ ਉਹ ਦੂਜੀ ਤਰਫ ਜੋ ਕੀ ਹੈ ਟ੍ਰੈਫਿਕ ਡਾਇਵਰਟ ਕਰ ਦਿੱਤਾ ਗਿਆ, ਲੋਕ ਦੂਜੇ ਪਾਸੇ ਤੋਂ ਆਪਣੇ ਘਰਾਂ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ RPF ਮੁਲਾਜ਼ਮ ਵੀ ਇੱਥੇ ਪਹੁੰਚ ਚੁੱਕੇ ਨੇ, ਜੋ ਕੀ ਹੈ ਰਿਪੇਅਰਿੰਗ ਦਾ ਕੰਮ ਸਮੇਂ ਸਿਰ ਸ਼ੁਰੂ ਕਰ ਦਿੱਤਾ ਗਿਆ ਹੈ ਤਾਂ ਜੋ ਕੱਲ ਸਵੇਰੇ ਲੋਕਾਂ ਨੂੰ ਕੋਈ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। ਦੱਸ ਦਈਏ ਕਿ RPF ਦੇ ਜੋ ਬੰਦੇ ਨੇ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਲਗਾਤਾਰ ਜੋ ਕੀ ਹੈ ਲੋਕਾਂ ਨੂੰ ਇੱਥੇ ਰੋਕ ਕੇ ਲੋਕਾਂ ਨੂੰ ਦੂਜੀ ਤਰਫ ਟ੍ਰੈਫਿਕ ਜੋ ਹੈ ਉਸ ਨੂੰ ਡਾਇਵਰਟ ਕਰਕੇ ਇੱਥੇ ਜੋ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਮੌਕੇ ਜਦ ਦੱਸ ਦਈਏ ਕਿ ਗੇਟਮੈਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਗੇਟਮੈਨ ਨੇ ਇਹ ਵੀ ਦੱਸਿਆ ਕਿ ਜਦ ਉਹ ਫਾਟਕ ਬੰਦ ਕਰਨ ਲੱਗਾ ਹੁੰਦਾ ਹੈ ਤੇ ਦੂਜੀ ਤਰਫ ਦਾ ਜੋ ਫਾਟਕ ਹੈ ਉਹ ਬੰਦ ਹੋ ਜਾਂਦਾ ਹੈ ਤੇ ਜਿਹੜਾ ਇਹ ਫਾਟਕ ਦੂਜੀ ਤਰਫ ਦਾ ਫਾਟਕ ਹੁੰਦਾ ਹੈ, ਛੋਟਾ ਹਾਥੀ ਇੱਕਦਮ ਸਪੀਡ ਤੇ ਆਉਂਦਾ ਤੇ ਉਸ ਤੋਂ ਬਾਅਦ ਜੋ ਕੀ ਹੈ ਉਸਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਜੋ ਫਾਟਕ ਦਾ ਦੂਸਰਾ ਗੇਟ ਹੈ ਉਹ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਵਾਪਰਦੀ ਹੈ। ਤੇ ਦੱਸ ਦਈਏ ਕਿ ਹੁਣ ਜਲੰਧਰ ਰੇਲਵੇ ਸਟੇਸ਼ਨ ਤੇ ਜਲੰਧਰ ਕੈਂਟ ਰੇਲਵੇ ਸਟੇਸ਼ਨ ਦੇ ਵਿਚਕਾਰ ਪੈਂਦਾ ਇਹ ਫਾਟਕ ਜੋ ਕਿ ਇਹ ਖਰਾਬ ਹੈ। ਹਾਲਾਂਕਿ ਹੁਣ ਸਮੇਂ ਸਿਰ ਪਹੁੰਚ ਕੇ RPF ਦੇ ਜੋ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਇੱਥੇ ਪਹੁੰਚ ਕੇ ਜੋ ਕੀ ਹੈ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਟ੍ਰੈਫਿਕ ਜੋ ਕਿ ਉਸਨੂੰ ਵੀ ਡਾਇਵਰਟ ਕਰ ਦਿੱਤਾ ਗਿਆ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। DainikSavera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਗੁਰੂ ਨਾਨਕਪੁਰਾ ਫਾਟਕ ਦੇ ਵਿੱਚ, ਜਿੱਥੇ ਦੱਸ ਦਈਏ ਕਿ ਫਾਟਕ ਨੂੰ ਦੱਸ ਦਈਏ ਕਿ ਇੱਕ ਛੋਟੇ ਹਾਥੀ ਦੇ ਵੱਲੋਂ ਟੱਕਰ ਮਾਰ ਕੇ ਜੋ ਕੀ ਹੈ ਫਾਟਕ ਨੂੰ ਤੋੜ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਗੁਰੂ ਨਾਨਕਪੁਰਾ ਫਾਟਕ ਦੀ। ਸਭ ਤੋਂ ਵਿਅਸਤ ਰਹਿਣ ਵਾਲਾ ਫਾਟਕ ਗੁਰੂ ਨਾਨਕਪੁਰਾ ਫਾਟਕ ਜੋ ਕੀ ਹੈ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੈ ਕਿ ਜਦ ਫਾਟਕ ਨੂੰ ਜੋ ਕੀ ਹੈ ਫਾਟਕ ਤੋੜਿਆ ਗਿਆ ਕਿਸੇ ਦੇ ਵੱਲੋਂ। ਅਕਸਰ ਹੀ ਜੋ ਕੀ ਹੈ ਅਜਿਹੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤੇ ਅੱਜ ਫੇਰ ਇੱਕ ਵਾਰ ਦੱਸ ਦਈਏ ਕਿ ਜਦ ਫਾਟਕ ਬੰਦ ਹੋਣ ਵਾਲਾ ਹੁੰਦਾ ਹੈ ਤੇ ਅਚਾਨਕ ਇੱਕ ਛੋਟਾ ਹਾਥੀ ਲੰਘਦਾ ਹੈ ਤੇ ਉਸ ਤੋਂ ਬਾਅਦ ਜੋ ਕੀ ਹੈ ਉਸ ਦੇ ਵੱਲੋਂ ਫਾਟਕ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਦੱਸ ਦਈਏ ਕਿ ਜੋ ਕੀ ਹੈ ਫਾਟਕ ਤੋੜ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਜਲੰਧਰ ਸਿਟੀ ਰੇਲਵੇ ਸਟੇਸ਼ਨ ਤੇ ਜਲੰਧਰ ਕੈਂਟ ਰੇਲਵੇ ਸਟੇਸ਼ਨ ਦੇ ਵਿਚਕਾਰ ਪੈਂਦਾ ਇਹ ਫਾਟਕ, ਕਾਫੀ ਵਿਅਸਤ ਫਾਟਕ ਹੈ ਤੇ ਅੱਜ ਦੱਸ ਦਈਏ ਕਿ ਇਸ ਫਾਟਕ ਨੂੰ ਜੋ ਕਿ ਇੱਕ ਛੋਟੇ ਹਾਥੀ ਦੇ ਵੱਲੋਂ ਤੋੜ ਦਿੱਤਾ ਜਾਂਦਾ ਹੈ ਤੇ ਦੱਸ ਦਈਏ ਕਿ ਜਿਸ ਵਿਅਕਤੀ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਉਸ ਨੂੰ ਵੀ ਜੋ ਕੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਫੜ ਲਿਆ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਫਾਟਕ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਕਿਉਂਕਿ ਇਸ ਫਾਟਕ ਦੇ ਵਿੱਚ ਪਹਿਲਾਂ ਵੀ ਕਈ ਅਜਿਹੀ ਘਟਨਾਵਾਂ ਨਿਕਲੀਆਂ ਨੇ ਤੇ ਅੱਜ ਵੀ ਦੱਸ ਦਈਏ ਕਿ ਫਾਟਕ ਜਦ ਬੰਦ ਹੋਣ ਵਾਲਾ ਹੁੰਦਾ ਹੈ ਤੇ ਜੋ ਕੀ ਹੈ ਛੋਟਾ ਹਾਥੀ ਜੋ ਕਿ ਇੱਕਦਮ ਸਪੀਡ ਤੇ ਆਉਂਦਾ ਤੇ ਇੱਕ ਤਰਫ ਫਾਟਕ ਬੰਦ ਹੋ ਜਾਂਦਾ ਤੇ ਦੂਜੀ ਤਰਫ ਜਦ ਫਾਟਕ ਬੰਦ ਹੋਣ ਵਾਲਾ ਹੁੰਦਾ ਤੇ ਦੂਜੇ ਗੇਟ ਨੂੰ ਛੋਟੇ ਹਾਥੀ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾ ਦੇਣ, ਜਿਸ ਦੇ ਕਰਕੇ ਅੱਜ ਦੱਸ ਦਈਏ ਕਿ ਕਾਫੀ ਜੋ ਕੀ ਹੈ ਰਸ਼ ਲੋਕਾਂ ਦਾ ਜਮ੍ਹਾਂ ਹੋ ਗਿਆ ਹੈ। ਲੋਕਾਂ ਨੇ ਆਪਣੇ ਘਰਾਂ ਨੂੰ ਜਾਣਾ ਸੀ ਕੰਮ ਤੋਂ ਪਰਤ ਕੇ, ਪਰ ਦੱਸ ਦਈਏ ਕਿ ਜੋ ਲੋਕ ਨੇ ਉਹ ਦੂਜੀ ਤਰਫ ਜੋ ਕੀ ਹੈ ਟ੍ਰੈਫਿਕ ਡਾਇਵਰਟ ਕਰ ਦਿੱਤਾ ਗਿਆ, ਲੋਕ ਦੂਜੇ ਪਾਸੇ ਤੋਂ ਆਪਣੇ ਘਰਾਂ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ RPF ਮੁਲਾਜ਼ਮ ਵੀ ਇੱਥੇ ਪਹੁੰਚ ਚੁੱਕੇ ਨੇ ਜੋ ਕੀ ਹੈ ਰਿਪੇਅਰਿੰਗ ਦਾ ਕੰਮ ਸਮੇਂ ਸਿਰ ਸ਼ੁਰੂ ਕਰ ਦਿੱਤਾ ਗਿਆ ਹੈ ਤਾਂ ਜੋ ਕੱਲ ਸਵੇਰੇ ਲੋਕਾਂ ਨੂੰ ਕੋਈ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। ਦੱਸ ਦਈਏ ਕਿ RPF ਦੇ ਜੋ ਬੰਦੇ ਨੇ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਲਗਾਤਾਰ ਜੋ ਕੀ ਹੈ ਲੋਕਾਂ ਨੂੰ ਇੱਥੇ ਰੋਕ ਕੇ ਲੋਕਾਂ ਨੂੰ ਦੂਜੀ ਤਰਫ ਟ੍ਰੈਫਿਕ ਜੋ ਹੈ ਉਸ ਨੂੰ ਡਾਇਵਰਟ ਕਰਕੇ ਇੱਥੇ ਜੋ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਮੌਕੇ ਜਦ ਦੱਸ ਦਈਏ ਕਿ ਗੇਟਮੈਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਗੇਟਮੈਨ ਨੇ ਇਹ ਵੀ ਦੱਸਿਆ ਕਿ ਜਦ ਉਹ ਫਾਟਕ ਬੰਦ ਕਰਨ ਲੱਗਾ ਹੁੰਦਾ ਹੈ ਤੇ ਦੂਜੀ ਤਰਫ ਦਾ ਜੋ ਫਾਟਕ ਹੈ ਉਹ ਬੰਦ ਹੋ ਜਾਂਦਾ ਹੈ ਤੇ ਜਿਹੜਾ ਇਹ ਫਾਟਕ ਦੂਜੀ ਤਰਫ ਦਾ ਫਾਟਕ ਹੁੰਦਾ ਹੈ, ਛੋਟਾ ਹਾਥੀ ਇੱਕਦਮ ਸਪੀਡ ਤੇ ਆਉਂਦਾ ਤੇ ਉਸ ਤੋਂ ਬਾਅਦ ਜੋ ਕੀ ਹੈ ਉਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਜੋ ਫਾਟਕ ਦਾ ਦੂਸਰਾ ਗੇਟ ਹੈ ਉਹ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਵਾਪਰਦੀ ਹੈ। ਤੇ ਦੱਸ ਦਈਏ ਕਿ ਹੁਣ ਜਲੰਧਰ ਰੇਲਵੇ ਸਟੇਸ਼ਨ ਤੇ ਜਲੰਧਰ ਕੈਂਟ ਰੇਲਵੇ ਸਟੇਸ਼ਨ ਦੇ ਵਿਚਕਾਰ ਪੈਂਦਾ ਇਹ ਫਾਟਕ ਜੋ ਕਿ ਇਹ ਖਰਾਬ ਹੈ। ਹਾਲਾਂਕਿ ਹੁਣ ਸਮੇਂ ਸਿਰ ਪਹੁੰਚ ਕੇ RPF ਦੇ ਜੋ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਇੱਥੇ ਪਹੁੰਚ ਕੇ ਜੋ ਕੀ ਹੈ ਇਹ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਟ੍ਰੈਫਿਕ ਜੋ ਕਿ ਉਸ ਨੂੰ ਵੀ ਡਾਇਵਰਟ ਕਰ ਦਿੱਤਾ ਗਿਆ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। DainikSavera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।